ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਅੱਜ ਬਿਕਰਮ ਸਿੰਘ ਮਜੀਠੀਆ। ਕਾਫੀ ਨਾਮ ਚਰਚਿਤ ਹੋ ਗਿਆ ਹੈ। ਨਾਮ ਤਾਂ ਕਾਫੀ ਦੇਰ ਦਾ ਚਰਚਿਤ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਨੀਅਰ ਆਗੂ ਵੀ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਸਾਬਕਾ ਮੰਤਰੀ ਵੀ ਰਹੇ ਨੇ। ਤੇ ਇਸ ਟਾਈਮ ਜਿਹੜਾ ਹੈ ਖਾਸ ਨਾਮ ਦੇ ਦਿੱਤਾ ਗਿਆ ਉਹਨਾਂ ਨੂੰ ਕਿ ਮਾਲ ਮੰਤਰੀ। ਮਾਲ ਮੰਤਰੀ ਕਿਉਂ ਕਹਿ ਰਹੇ ਹਾਂ? ਕਿਉਂਕਿ ਭ੍ਰਿਸ਼ਟਾਚਾਰੀ ਦਾ ਦੋਸ਼ ਲੱਗਿਆ ਹੈ। ਦੂਸਰੇ ਪਾਸੇ ਭਗਵੰਤ ਸਿੰਘ ਮਾਨ ਵੀ ਕਹਿੰਦੇ ਨੇ ਕਿ ਜਿਹੜੇ ਨੇ ਭ੍ਰਿਸ਼ਟਾਚਾਰੀ, ਜਿਹੜੇ ਨੇ ਨਸ਼ਾ ਤਸਕਰ, ਉਹਨਾਂ ਦੇ ਨਾਮ ਨਾਲ ਜੋੜਿਆ ਗਿਆ ਹੈ ਬਿਕਰਮ ਸਿੰਘ ਮਜੀਠੀਆ। ਅਹਿਮ ਗੱਲ ਇਹ ਨਿਕਲ ਕੇ ਆ ਰਹੀ ਹੈ ਕਿ Bikram Singh Majithia ਨੂੰ ਕਿਸੇ ਵੀ ਹਾਲਤ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਦੇ ਵਕੀਲ ਵਾਰ-ਵਾਰ ਤਰਨਪ੍ਰੀਤ ਸੋਧੀ ਦਾ ਜਿਹੜਾ ਹੈ ਕੱਲ ਇੰਟਰਵਿਊ ਨਿਕਲ ਕੇ ਆਇਆ ਹੈ ਕਿ ਉਹਨਾਂ ਨੇ ਕਿਹਾ ਕਿ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਇਹ ਬਦਲਾਖੋਰੀ ਦੀ ਰਾਜਨੀਤੀ ਹੈ, ਚਾਹੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਅਸੀਂ ਨਸ਼ਾ ਤਸਕਰਾਂ ਨੂੰ ਨਹੀਂ ਬਖਸ਼ਾਂਗੇ, ਅਸੀਂ ਭ੍ਰਿਸ਼ਟਾਚਾਰੀ ਨੂੰ ਨਹੀਂ ਬਖਸ਼ਾਂਗੇ, ਉਹ ਚਾਹੇ ਮੇਰੀ ਪਾਰਟੀ ਦਾ ਹੋਵੇ, ਚਾਹੇ ਉਹ ਕਿਸੇ ਹੋਰ ਪਾਰਟੀ ਦਾ ਹੋਵੇ। ਤਾਂ ਦੂਸਰੇ ਪਾਸੇ ਜਿੱਥੇ ਤਰਨਪ੍ਰੀਤ ਸੋਧੀ ਇਹ ਕਹਿ ਰਹੇ ਨੇ ਕਿ ਜਦੋਂ ਵੀ ਮਿਲਣ ਦੀ ਗੱਲ ਹੁੰਦੀ ਹੈ ਜਾਂ ਅਸੀਂ ਜਦੋਂ ਵੀ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਇਹ ਗੱਲ ਰੱਖਦੇ ਹਾਂ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਮਿਲਣਾ ਹੈ, ਲੇਕਿਨ ਸਾਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਸਿਰਫ ਵਕੀਲਾਂ ਨੂੰ 15 ਮਿੰਟ ਦਿੱਤੇ ਜਾਂਦੇ ਨੇ। ਉਹ ਕਹਿੰਦੇ ਕਿ 10 ਬੰਦੇ ਮਿਲ ਸਕਦੇ ਨੇ Bikram Singh Majithia ਨੂੰ, ਲੇਕਿਨ ਹਾਲੇ ਤੱਕ Bikram Singh Majithia ਨੂੰ ਕਿਸੇ ਤਰੀਕੇ ਵੀ ਕਿਸੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਉਹ ਸਾਫ਼ ਇਹ ਲਫ਼ਜ਼ਾਂ 'ਚ ਕਹਿੰਦੇ ਸਾਹਮਣੇ ਆ ਰਹੇ ਨੇ ਜਿਹੜੇ Bikram Singh Majithia ਦੇ ਵਕੀਲ ਨੇ ਤਰਨਪ੍ਰੀਤ ਸੋਧੀ, ਕਿ ਜੇਕਰ ਇੰਨਾ ਹੀ ਡਰ ਹੈ ਭਗਵੰਤ ਮਾਨ ਨੂੰ ਜਾਂ ਬਦਲਾਖੋਰੀ ਦੀ ਰਾਜਨੀਤੀ ਹੈ, ਇਹ ਸਾਫ਼ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਕਿਹਾ ਤੇ ਉਹ ਕਹਿੰਦੇ ਸਾਹਮਣੇ ਤੋਂ ਨਜ਼ਰ ਆ ਰਹੀ ਹੈ, ਕਿਉਂਕਿ ਅਸੀਂ ਕੋਰਟ ਦੇ ਵਿੱਚ ਜਦੋਂ ਪਟੀਸ਼ਨ ਪਾਉਨੇ ਆ ਜਾਂ ਫਿਰ ਅਸੀਂ ਕੋਈ ਆਪਣੀ ਗੱਲ ਰੱਖਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਇਹ ਵੀ ਗੱਲ ਰੱਖਦੇ ਹਾਂ ਕਿ ਜਿਹੜਾ Bikram Singh Majithia ਨੇ ਜਿੱਥੇ ਐਡੀ ਵੱਡੀ ਕਾਰਵਾਈ ਕੀਤੀ ਹੋਈ ਹੈ, ਚਾਹੇ ਉਸ ਜੇਲ੍ਹ ਦੇ ਵਿੱਚ ਨੇ, ਪਿਛਲੇ ਦਿਨੀ ਉਹਨਾਂ ਦੀ ਭੈਣ ਰੱਖੜੀ ਬੰਨਣ ਗਈ, ਉਹਨੂੰ ਨਹੀਂ ਮਿਲਣ ਦਿੱਤਾ ਗਿਆ, ਉਹਨਾਂ ਦੇ ਕਿਸੇ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾਂਦਾ, ਕਿਸੇ ਸਮਰਥਕ ਨੂੰ ਨਹੀਂ ਮਿਲਣ ਦਿੱਤਾ ਜਾਂਦਾ, ਕਿ ਕੀ ਡਰ ਹੈ ਜਿਹੜਾ ਭਗਵੰਤ ਮਾਨ ਨੂੰ ਕਿ ਜੇਕਰ ਉਹਨਾਂ ਦੇ ਨਾਲ ਮੁਲਾਕਾਤ ਹੋ ਜਾਏਗੀ ਤਾਂ ਇਹੋ ਜਿਹੀਆਂ ਕਿਹੜੇ ਅੰਦਰਲੀਆਂ ਗੱਲਾਂ ਬਾਹਰ ਨਿਕਲ ਆਉਣਗੀਆਂ। ਇੱਕ ਪਾਸੇ ਇਹ ਤਰਨਪ੍ਰੀਤ ਸੋਧੀ ਕੱਲ ਜਿਹੜੇ ਇੰਟਰਵਿਊ ਦੇ ਵਿੱਚ ਆਪਦੇ ਕਹਿੰਦੇ ਨਜ਼ਰ ਆਏ, ਲੇਕਿਨ ਦੂਸਰੇ ਪਾਸੇ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਹੁਣ ਜਿਹੜਾ ਆਉਣ ਵਾਲਾ ਟਾਈਮ ਦੇ ਵਿੱਚ Bikram Singh Majithia ਕਿਸੇ ਵੀ ਹਾਲਾਤ ਦੇ ਵਿੱਚ ਬਾਹਰ ਨਹੀਂ ਆਏਗਾ।
ਉਹਨੂੰ ਉਹੀ ਹਾਲਾਤਾਂ ਦੇ ਵਿੱਚ ਰਹਿਣਾ ਪਵੇਗਾ ਜਿਹੜੇ ਆਮ ਕੈਦੀ ਰਹਿੰਦੇ ਨੇ। ਜੇਕਰ ਆਮ ਕੈਦੀਆਂ ਵਾਂਗ ਹੀ ਰੱਖਿਆ ਗਿਆ Bikram Singh Majithia ਨੂੰ, ਤਾਂ ਉਹਨਾਂ ਦੇ ਨਾਲ ਮੁਲਾਕਾਤ ਕਿਉਂ ਨਹੀਂ ਕਰਨ ਦਿੱਤੀ ਜਾਂਦੀ? ਕਿਉਂਕਿ ਜਦੋਂ ਵੀ ਕੈਦੀਆਂ ਨੂੰ ਕੋਈ ਮਿਲਣ ਜਾਂਦਾ ਹੈ ਤਾਂ ਉਹ ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ, ਲੇਕਿਨ Bikram Singh Majithia ਨਾਲ ਜਿਹੜੇ ਨੇ ਇਹ ਵਾਲੇ ਰੂਲ ਰੈਗੂਲੇਸ਼ਨ ਕਿਉਂ ਜਿਹੜੇ ਨੇ ਥੋਪੇ ਜਾ ਰਹੇ ਨੇ? ਇੱਕ ਪਾਸੇ ਵਕੀਲਾਂ ਦਾ ਕਹਿਣਾ ਹੈ ਕਿ ਸਾਨੂੰ ਸਿਰਫ 15-20 ਮਿੰਟ ਲਈ ਮਿਲਣ ਦਿੱਤਾ ਜਾ ਰਿਹਾ ਹੈ, ਜੇਕਰ ਉਹ ਪਰਿਵਾਰ ਦਾ ਕੋਈ ਮੈਂਬਰ ਜਾਂਦਾ ਉਹਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਕਿ ਇਹ ਸਿਰਫ ਭਗਵੰਤ ਸਿੰਘ ਮਾਨ ਦੀ ਜਿਹੜੀ ਹੈ ਆਪਣੀ ਬਣਾਈ ਹੋਈ ਇੱਕ ਰਣਨੀਤੀ ਹੈ? ਕਿਉਂਕਿ ਕਹਿੰਦੇ ਕਿ ਜੇਕਰ ਜੇਲਰ ਨੂੰ ਜਾ ਕੇ ਕੋਈ ਗੱਲ ਕਹੀਏ ਤਾਂ ਜੇਲਰ ਕਹਿੰਦਾ ਹੈ ਕਿ ਨਹੀਂ ਮਿਲਣ ਦਿੱਤਾ ਜਾਏਗਾ। ਉਹ ਕਹਿੰਦੇ ਕਿ ਜੇਕਰ ਸੱਤਾ ਦੇ ਵਿੱਚ ਸਰਕਾਰ ਹੈ ਤੇ ਇਹ ਸਰਕਾਰ ਨਜਾਇਜ਼ ਜਿਹੜਾ ਹੈ ਫਾਇਦਾ ਚੱਕ ਰਹੀ ਹੈ। ਦੂਸਰੇ ਪਾਸੇ ਜਿੱਥੇ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਇਹ ਕਹਿ ਰਹੇ ਨੇ ਕਿ ਜਿਹੜੀਆਂ ਤੁਸੀਂ ਰੰਗ ਬਰੰਗੀਆਂ ਜਿਹੜੀਆਂ ਚਿੱਟੀਆਂ ਚੁੰਨੀਆਂ ਨੂੰ, ਸੌਰੀ, ਰੰਗ ਬਰੰਗੀਆਂ ਚੁੰਨੀਆਂ ਨੂੰ ਚਿੱਟਿਆ ਕੀਤਾ ਹੈ, ਜਿੱਥੇ ਨੌਜਵਾਨ ਪੀੜ੍ਹੀ ਦੇ ਵਿੱਚ ਚਿੱਟਾ ਲੈ ਕੇ ਆਏ ਨੇ ਤੇ ਜਿਹੜੀ ਤੁਸੀਂ ਭ੍ਰਿਸ਼ਟਾਚਾਰੀ ਕੀਤੀ ਹੈ, ਜਿਹੜੇ ਲੋਕਾਂ ਦੀ ਤੁਸੀਂ ਲੁੱਟ ਖਸੁੱਟ ਕੀਤੀ ਹੈ, ਤਾਂ ਤੁਸੀਂ ਹੁਣ ਜਿਹੜੀ ਜੇਲ੍ਹ ਦੀ ਬਾਹਰ ਦੀ ਹਵਾ ਨਹੀਂ ਖਾ ਸਕਦੇ ਤੇ ਨਾਭਾ ਦੀ ਜੇਲ੍ਹ ਦੇ ਵਿੱਚ ਹੀ ਤੁਹਾਨੂੰ ਸੜਨਾ ਪਵੇਗਾ। Bikram Singh Majithia ਨੂੰ ਸਾਫ਼ ਸਟੇਜਾਂ ਤੇ ਕਹਿੰਦੇ ਨਜ਼ਰ ਆਉਂਦੇ ਨੇ। ਇੱਕ ਪਾਸੇ ਜਿੱਥੇ ਬਦਲਾਖੋਰੀ ਦਾ ਨਾਮ ਦਿੱਤਾ ਜਾ ਰਿਹਾ ਹੈ Bikram Singh Majithia ਦੇ ਵੱਲੋਂ, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਇਹ ਬਦਲਾਖੋਰੀ ਨਹੀਂ, ਇਹ ਕੰਮ ਤੁਸੀਂ ਕੀਤੇ ਨੇ। ਤੁਸੀਂ ਆਪਦੇ ਜਦੋਂ ਤੁਹਾਡੀ ਸੱਤਾ ਦੇ ਵਿੱਚ ਪਾਰਟੀ ਸੀ 2017 ਤੋਂ ਪਹਿਲਾਂ, ਤੁਸੀਂ ਰੱਜ ਕੇ ਜਿਹੜਾ ਨਸ਼ਾ ਵੇਚਿਆ ਹੈ, ਭ੍ਰਿਸ਼ਟਾਚਾਰੀ ਕੀਤੀ ਹੈ। ਲੇਕਿਨ ਜਿਹੜੇ ਤਰਨਪ੍ਰੀਤ ਸੋਧੀ ਨੇ ਉਹ ਕਹਿ ਰਹੇ ਨੇ ਕਿ ਜੇਕਰ ਇਹ ਚੀਜ਼ਾਂ ਕੀਤੀਆਂ ਵੀ ਨੇ, ਉਹ ਤੁਸੀਂ ਪਿਛਲੇ ਕੇਸਾਂ ਨੂੰ ਚੱਕ ਕੇ ਅਗਾਂਹ ਕਿਉਂ ਲੈ ਕੇ ਆ ਰਹੇ ਹੋ? 2-2, 2.5-2.5, 3-3 ਘੰਟੇ ਬਹਿਸ ਚੱਲਦੀ ਹੈ ਅਦਾਲਤ ਦੇ ਵਿੱਚ, ਲੇਕਿਨ ਅਦਾਲਤ ਦੇ ਵਿੱਚ ਸਾਨੂੰ ਜਿਹੜਾ ਹੈ ਆਪਦੀ ਗੱਲ ਰੱਖਣ ਦਾ ਮੌਕਾ ਨਹੀਂ ਦਿੱਤਾ ਜਾਂਦਾ ਤੇ ਜਿਹੜੀ ਹੈ ਅੱਗੇ ਮੁਲਤਵੀ ਕਰ ਦਿੱਤੀ ਜਾਂਦੀ ਹੈ ਤਰੀਕ। ਜਿੱਥੇ 14-14 ਦਿਨ ਦੀ ਨਿਆਂ ਰਿਆਸਤ ਜਿਹੜੀ ਵਧਾ ਦਿੱਤੀ ਜਾਂਦੀ ਹੈ, ਜਿੱਥੇ ਹੁਣ 53-55 ਦਿਨ ਹੋ ਚੱਲੇ ਨੇ ਜਿਹੜੇ ਨੇ Bikram Singh Majithia ਨੂੰ ਬੈਠੇ ਜੇਲ੍ਹ ਦੇ ਵਿੱਚ। ਤੇ ਵਾਰ-ਵਾਰ ਉਹਨਾਂ ਦੇ ਵਕੀਲਾਂ ਦਾ ਇਹ ਕਹਿਣਾ ਹੈ ਕਿ ਜੇਕਰ ਅਸੀਂ ਜੇਲ੍ਹ ਦੇ ਅੰਦਰ ਉਹਨਾਂ ਨੂੰ ਮਿਲਣ ਜਾਂਦੇ ਹਾਂ ਤਾਂ ਸਾਨੂੰ ਕੋਈ ਗੱਲਬਾਤ ਤੱਕ ਨਹੀਂ ਕਰਨ ਦਿੱਤੀ ਜਾ ਰਹੀ।
ਤਾਂ ਉਹਨਾਂ ਵੱਲੋਂ ਇਹ ਜਿਹੜੇ ਨੇ ਸਟੇਟਮੈਂਟ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਆਪਦੀ ਰਣਨੀਤੀ ਬਣਾਈ ਹੋਈ ਹੈ, ਕਾਨੂੰਨ ਦੀ ਜਿਹੜੀ ਹੈ ਭੰਗ ਕੀਤੀ ਜਾ ਰਹੀ ਹੈ। ਮਤਲਬ ਕਾਨੂੰਨ ਨੂੰ ਜੇਕਰ ਉਹ ਕਹਿ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਨੇ ਕਾਨੂੰਨ ਨੂੰ ਭੰਗ ਕੀਤਾ, ਤਾਂ ਉਹ ਕਹਿੰਦੇ ਕਿ ਇਹ ਭੰਗ ਤਾਂ ਕਾਨੂੰਨ ਨੂੰ ਜਿਹੜੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਰ ਰਹੇ ਨੇ, ਕਿਉਂਕਿ ਕਾਨੂੰਨ ਤਾਂ ਇਹ ਕਹਿੰਦਾ ਹੀ ਨਹੀਂ ਹੈਗਾ ਕਿ ਉਹਦੀ ਭੈਣ ਨੂੰ ਨਾ ਮਿਲਣ ਦਿੱਤਾ ਜਾਵੇ, ਉਹਦੇ ਪਰਿਵਾਰ ਨੂੰ ਨਾ ਮਿਲਣ ਦਿੱਤਾ ਜਾਵੇ। ਜਿੱਥੇ ਭ੍ਰਿਸ਼ਟਾਚਾਰੀ ਦੇ ਭਾਵੇਂ ਦੋਸ਼ ਲੱਗੇ ਨੇ, ਭਾਵੇਂ ਤਸਕਰੀ ਦੇ ਨੇ ਲੱਗੇ ਨੇ, ਲੇਕਿਨ ਉਹ ਕਹਿ ਰਹੇ ਨੇ ਕਿ ਪਰਿਵਾਰ ਦੇ ਨੂੰ ਕਿਉਂ ਨਹੀਂ ਮਿਲਣ ਦਿੱਤਾ ਜਾ ਰਿਹਾ। ਜਿੱਥੇ ਹੁਣ ਨਾਭਾ ਦੀ ਜੇਲ੍ਹ ਵਿੱਚ ਜਿਹੜੇ ਵੱਡੇ ਤੌਰ ਤੇ Bikram Singh Majithia ਜਿਹੜੇ ਨੇ ਜੇਲ੍ਹ ਦੇ ਵਿੱਚ ਨੇ, ਕਿਸੇ ਟਾਈਮ ਉਹ ਜਿਹੜੇ ਨੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵੀ ਰਹਿ ਚੁੱਕੇ ਨੇ, ਮੰਤਰੀ ਵੀ ਰਹਿ ਚੁੱਕੇ ਨੇ, ਲੇਕਿਨ ਵੀਆਈਪੀ ਭਾਵੇਂ ਸ਼੍ਰੇਣੀ ਉਹਨਾਂ ਨੂੰ ਨਹੀਂ ਦਿੱਤੀ ਗਈ, ਚਾਹੇ ਵਾਰ-ਵਾਰ ਮੰਗ ਵੀ ਕੀਤੀ ਗਈ ਹੈ, ਵੀਆਈਪੀ ਸ਼੍ਰੇਣੀ ਦੀ ਮੰਗ ਕੀਤੀ ਗਈ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਉਹਨਾਂ ਵੱਲੋਂ ਜਿਹੜੀ ਹੈ Bikram Singh Majithia ਵੱਲੋਂ ਜਿਹੜੀ ਹੈ ਆਪਣੀਆਂ ਕਿਹਾ ਗਿਆ ਕਿ ਮੈਨੂੰ ਹੁਣ ਖਾਣਾ ਵਗੈਰਾ ਵੀ ਥੋੜਾ ਦਿੱਤਾ ਜਾਵੇ ਅਲੱਗ, ਲੇਕਿਨ ਭਗਵੰਤ ਮਾਨ ਵਾਰ-ਵਾਰ ਇਹੀ ਕਹਿੰਦੇ ਨਜ਼ਰ ਆਏ ਕਿ ਤੈਨੂੰ ਹੁਣ ਤਰੀਆਂ ਵਾਲੇ ਹੀ ਬੈਂਗਣ ਮਿਲਣਗੇ, ਤੈਨੂੰ ਛਿੱਲੜਾਂ ਵਾਲੇ ਹੀ ਆਲੂ ਮਿਲਣਗੇ। ਮਤਲਬ ਵਾਰ-ਵਾਰ ਇੱਕੋ ਗੱਲਾਂ ਸਟੇਜਾਂ ਉੱਤੇ ਕਹਿ ਕੇ ਜਿਹੜੀ ਹੈ ਗੱਲ ਰੱਖ ਰਹੇ ਨੇ ਸੌਰੀ, ਭਗਵੰਤ ਸਿੰਘ ਮਾਨ, ਲੇਕਿਨ ਰੂਲ ਐਂਡ ਰੈਗੂਲੇਸ਼ਨ ਤਾਂ ਭਗਵੰਤ ਸਿੰਘ ਮਾਨ ਵੀ ਨਹੀਂ ਅਪਣਾ ਰਹੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਉਹਨਾਂ ਦੇ ਜਿਹੜੇ ਵਕੀਲ ਕਹਿ ਰਹੇ ਨੇ। ਉਹ ਕਹਿ ਰਹੇ ਨੇ ਕਿ ਤੁਸੀਂ ਇਹ ਸਾਰੇ ਬਿਆਨ ਸਟੇਜਾਂ ਤੇ ਦਿੰਦੇ ਨਜ਼ਰ ਆ ਰਹੇ ਹੋ, ਚਾਹੇ ਤੁਸੀਂ ਲੱਖ ਕਹਿ ਰਹੇ ਹੋ ਕਿ ਸਾਡੇ ਕੋਲ ਸਬੂਤ ਨੇ, ਸਾਡੇ ਕੋਲ ਟੋਕਰਾ ਸਬੂਤਾਂ ਦਾ ਭਰਿਆ ਹੋਇਆ ਹੈ, ਲੇਕਿਨ ਇਹਦੇ ਨਾਲ ਸਾਨੂੰ ਜੇਲ੍ਹ ਦੇ ਵਿੱਚ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹੋ ਜਿਹਾ ਭਗਵੰਤ ਮਾਨ ਨੂੰ ਕੀ ਡਰ ਪਿਆ ਹੋਇਆ ਹੈ? ਬਾਕੀ ਜੋ ਵੀ ਹੋਰ ਜਾਣਕਾਰੀ ਆਏਗੀ, ਮਿਲਦੇ ਹਾਂ।